ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਘੁਡਾਣੀ ਕਲਾਂ, ਜੋ ਕਿ ਰਾੜਾ ਸਾਹਿਬ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਇਸ ਧਰਤੀ ਦੇ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ 45 ਦਿਨ ਇਸ ਧਰਤੀ ਦੇ ਉੱਪਰ ਰਹੇ ਆ ਜੀ, ਇਸ ਪਿੰਡ ਵਿੱਚ, ਤੇ ਇਸ ਧਰਤੀ ਨੂੰ ਭਾਗ ਲਾਏ ਜੀ। ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਦੇ ਉੱਪਰ ਇੱਕ ਦਾਤਣ ਗੱਡ ਦਿੱਤੀ ਸੀ ਆਪਣੀ ਮੌਜ ਦੇ ਵਿੱਚ ਆ ਕੇ, ਤੇ ਉਹ ਦਾਤਣ ਤੋਂ ਅੱਜ ਇੱਕ ਬਹੁਤ ਹੀ ਵੱਡਾ ਦਰਖਤ ਬਣ ਚੁੱਕਾ ਹੈ ਜੀ। ਉਸ ਜਗ੍ਹਾ ਦੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਦੋਸਤੋ। ਲਓ ਜੀ, ਕਰੋ ਦਰਸ਼ਨ ਉਸ ਨਿੰਮ ਦੇ, ਜੋ ਗੁਰੂ ਜੀ ਨੇ ਇੱਕ ਟੋਭੇ ਦੇ ਉੱਪਰ ਦਾਤਣ ਕਰਦਿਆਂ ਨੇ ਆਪਣੇ ਹੱਥੀਂ ਆਪਣੀ ਮੌਜ ਵਿੱਚ ਆ ਕੇ ਲਗਾਈ ਸੀ, ਤੇ ਉਹ ਦਾਤਣ ਦੇ ਤੋਂ ਦੇਖ ਸਕਦੇ ਹੋ ਤੁਸੀਂ ਕਿੱਡਾ ਵੱਡਾ ਨਿੰਮ ਦਾ ਦਰਖਤ ਬਣ ਚੁੱਕਿਆ। ਤੇ ਪੁਰਾਤਨ ਪੁਰਾਣੇ ਸਮੇਂ ਦੀ ਇਹ ਨਿੰਮ ਆ ਜੀ। ਇਸ ਜਗ੍ਹਾ ਦੇ ਉੱਪਰ ਹੁਣ gurdwara sri nimsar sahib ਸੁਸ਼ੋਭਿਤ ਆ ਜੀ। ਇਹ ਘੁਡਾਣੀ ਕਲਾਂ ਪਿੰਡ ਦੇ ਵਿੱਚ ਅੱਜ ਆਪਾਂ ਪਹੁੰਚੇ ਆ ਜੀ। ਇਸ ਪਿੰਡ ਦੇ ਵਿੱਚ ਬਹੁਤ gurudwara sahib ਬਣੇ ਹੋਏ ਨੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਇਸ ਜਗ੍ਹਾ ਦੇ ਉੱਪਰ ਹਰਿਗੋਬਿੰਦ ਸਾਹਿਬ ਜੀ 45 ਦਿਨ ਰਹੇ। ਇਸ gurudwara sahib ਜੀ ਦੇ ਵਿੱਚ ਗੁਰੂ ਜੀ ਦੇ ਮੰਜੀ ਦਾ ਬਾਣ ਵੀ ਪਿਆ ਹੈ ਤੇ ਉਹਨਾਂ ਦਾ ਹੋਰ ਵੀ ਵਸਤੂਆਂ ਇਸ ਜਗ੍ਹਾ ਦੇ ਉੱਪਰ ਗੁਰੂ ਜੀ ਇਹਨਾਂ ਪਿੰਡ ਵਾਲਿਆਂ ਤੋਂ ਖੁਸ਼ ਹੋ ਕੇ ਦੇ ਗਏ ਸਨ। ਖੁਸ਼ ਹੋ ਕੇ ਗੁਰੂ ਜੀ ਨੇ ਪਿੰਡ ਵਾਲਿਆਂ ਨੂੰ ਦੇ ਦਿੱਤਾ ਸੀ। ਉਹਨਾਂ ਦੀ ਸੇਵਾ ਨੂੰ ਦੇਖ ਕੇ ਪਿੰਡ ਵਾਲਿਆਂ ਨੇ ਗੁਰੂ ਜੀ ਦੀ ਬਹੁਤ ਸੇਵਾ ਕਰੀ। ਲਓ ਜੀ, ਇਹ ਦਰਬਾਰ ਸਾਹਿਬ ਜੀ ਦਾ ਤੁਸੀਂ ਗੇਟ ਦੇਖ ਰਹੇ ਹੋ, gurudwara sahib ਜੀ ਦਾ, gurudwara nimsar ਪਾਤਸ਼ਾਹੀ ਛੇਵੀਂ ਤੁਸੀਂ ਦੇਖ ਸਕਦੇ ਹੋ। ਤੇ ਅੰਦਰੋਂ ਵੀ ਆਪਾਂ ਕਰਾਉਂਦੇ ਹਾਂ ਦਰਸ਼ਨ। ਵੀਡੀਓ ਨਾਲ ਦੋਸਤੋ ਬਣੇ ਰਹੋ ਤੇ ਅੱਗੇ ਆਪਾਂ gurudwara sahib ਜੀ ਦਾ ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ। ਇਸ ਜਗ੍ਹਾ ਦੇ ਉੱਪਰ ਜੋ ਵੀ ਸੱਚੇ ਮਨ ਨਾਲ ਇਸ਼ਨਾਨ ਕਰਦਾ ਹੈ ਜੀ, ਉਸ ਦੇ ਚਮੜੀ ਦੇ ਰੋਗ ਦੂਰ ਹੁੰਦੇ ਹਨ। ਲਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਜੀ ਦੇ, ਤੇ ਆਪਾਂ ਤੁਹਾਨੂੰ ਵੀਡੀਓ ਨਾਲ ਬਣੇ ਰਹੋ, ਅੱਗੇ ਲੈ ਕੇ ਚੱਲਦੇ ਹਾਂ ਤੇ ਉਹ ਬਾਣ ਵੀ ਦਿਖਾਉਂਦੇ ਹਾਂ ਜੋ ਗੁਰੂ ਜੀ ਦੀ ਮੰਜੀ ਦਾ ਬਾਣ ਹੈ। ਉਹ ਇਸ ਜਗ੍ਹਾ ਉੱਤੇ ਅੱਜ ਵੀ ਸ਼ੀਸ਼ੇ ਦੇ ਵਿੱਚ ਜੜ ਕੇ ਬੜੇ ਪਿਆਰ ਤੇ ਸਤਿਕਾਰ ਨਾਲ gurudwara ਪ੍ਰਬੰਧਕ ਕਮੇਟੀ ਨੇ ਰੱਖਿਆ ਹੋਇਆ ਹੈ ਜੀ। ਤੇ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਚੱਲ ਕੇ ਇਸ ਜਗ੍ਹਾ ਦੇ ਉੱਤੇ ਦਰਸ਼ਨ ਕਰਨ ਲਈ ਆਉਂਦੀਆਂ ਨੇ। ਆਹ ਬਾਣ ਤੁਸੀਂ ਦੇਖ ਰਹੇ ਹੋ ਜੀ, ਇਹ gurudwara sahib ਜੀ ਦੇ ਬਿਲਕੁਲ ਅੰਦਰ ਦਰਬਾਰ ਸਾਹਿਬ ਜੀ ਦੇ ਵਿੱਚ ਸ਼ੀਸ਼ੇ ਦੇ ਵਿੱਚ ਜੜ ਕੇ ਰੱਖਿਆ ਹੋਇਆ ਸੰਗਤ ਨੇ, ਤੁਸੀਂ ਦੇਖ ਸਕਦੇ ਹੋ। ਇਹ gurudwara sahib ਜੀ ਦੇ ਵਿੱਚ ਇਹ ਉਹ ਬਾਣ ਆ ਜੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੰਜੀ ਦਾ ਬਾਣ ਆ ਇਹ, ਤੁਸੀਂ ਦੇਖ ਸਕਦੇ ਹੋ। ਦਰਸ਼ਨ ਕਰੋ ਸੰਗਤੋ।
ਇਸ ਪਿੰਡ ਦੇ ਵਿੱਚ ਗੁਰੂ ਜੀ ਦੇ ਅਲੱਗ-ਅਲੱਗ gurudwara sahib ਜੀ ਬਣੇ ਹੋਏ ਨੇ ਜੀ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਜੀ, ਪਾਤਸ਼ਾਹੀ ਛੇਵੀਂ, ghudani ਕਲਾਂ, ਲੁਧਿਆਣਾ ਦੇ ਵਿੱਚ ਪੈਂਦਾ ਜੀ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ 1631 ਈਸਵੀ ਨੂੰ ghudani ਕਲਾਂ ਵਿੱਚ ਨਗਰ ਵਿੱਚ ਆਪਣੇ ਪਵਿੱਤਰ ਚਰਨ ਪਾਏ। ਪਿੰਡ ਤੋਂ ਬਾਹਰ ਇੱਕ ਚੰਗੀ ਥਾਂ ਵੇਖ ਕੇ ਦਰਖਤ ਹੇਠ ਕਮਰਕੱਸਾ ਖੋਲ੍ਹਿਆ ਤੇ ਦਮ ਲਿਆ। ਇਸ ਅਸਥਾਨ 'ਤੇ ਰਹਿਣ ਵਾਲੇ ਸਾਧੂ ਤਪਸਵੀ ਨੇ ਸਤਿਗੁਰੂ ਜੀ ਨੂੰ ਜਲ ਛਕਾਇਆ। ਆਪ ਜੀ ਨੇ ਉਸ ਸਾਧੂ ਨਾਲ ਪਰਮਾਰਥਕ ਚਰਨ ਬਿਲਾਸ ਕੀਤੇ ਤੇ ਵਰਦਾਨ ਦਿੱਤਾ। ਅੱਜ ਇਸ ਸਥਾਨ 'ਤੇ ਸ੍ਰੀ ਗੁਰੂ ਦਮਦਮਾ ਸਾਹਿਬ ਸੁਸ਼ੋਭਿਤ ਹੈ ਜੀ। ਇਸ ਪਿੰਡ ਦੇ ਵਿੱਚ gurdwara ਸ਼੍ਰੀ ਭੜੋਲਾ ਸਾਹਿਬ ਜੀ। ਫਿਰ ਪਿੰਡ ਦੀ ਸੰਗਤ ਨੇ ਬੜੇ ਆਦਰ ਸਤਿਕਾਰ ਨਾਲ ਗੁਰੂ ਸਾਹਿਬ ਜੀ ਨੂੰ ਪਿੰਡ ਲਿਆਂਦਾ। ਆਪ ਜੀ ਦੀ ਰਿਹਾਇਸ਼ ਮਰਵਾਹੇ ਖੱਤਰੀ ਬਾਬੇ ਸੁਤਰੀਏ ਦੇ ਘਰ ਸੀ। ਇੱਥੇ ਸਤਿਗੁਰੂ ਜੀ ਨੇ ਭੜੋਲੇ ਵਿੱਚ ਦਾਣੇ ਪਾ ਕੇ ਵਰ ਦਿੱਤਾ ਕਿ ਇਸ ਭੜੋਲੇ ਨੂੰ ਖੋਲ੍ਹ ਨਹੀਂ ਦੇਖਣਾ, ਵਰਤੀ ਜਾਣਾ, ਵਰਤੀ ਜਾਣਾ। ਕਈ ਪੁਸ਼ਤਾਂ ਇਸੇ ਤਰ੍ਹਾਂ ਦਾਣੇ ਵਰਤਦੇ ਰਹੇ। ਅੱਜ ਇਸ ਸਥਾਨ 'ਤੇ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ ਜੀ, ਚਰਨ ਕਮਲ ਹਵੇਲੀ ਸਾਹਿਬ ਜੀ ਮੌਜੂਦ ਹੈ ਜੀ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ, ਇੱਥੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ। ਇਸੇ ਜਗ੍ਹਾ 'ਤੇ ਸਤਿਗੁਰੂ ਜੀ ਦਾ ਘੋੜਾ ਬੰਨ੍ਹਣ ਲਈ ਕਿੱਲਾ ਗੱਡਿਆ, ਜੋ ਕਿ ਅੱਜ ਨਿੰਮ ਦੇ ਦਰਖਤ ਵਿੱਚ ਮੌਜੂਦ ਹੈ। ਇੱਥੇ ਸਤਿਗੁਰੂ ਜੀ ਦੇ 52 ਕਲੀਆਂ ਵਾਲੇ ਚੋਲਾ ਸਾਹਿਬ ਜੀ, ਜਿਸ ਨਾਲ ਗੁਰੂ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਕੈਦੀ ਰਾਜਿਆਂ ਨੂੰ ਰਿਹਾ ਕਰਵਾਇਆ ਸੀਗਾ ਜੀ। ਚੋਲਾ ਸਾਹਿਬ ਮੌਜੂਦ ਹੈ ਜੀ। ਉਸ gurdwara sahib ਜੀ ਦੇ ਵਿੱਚ ਇਸ ਪਿੰਡ ਵਿੱਚ ਤੁਸੀਂ ਦਰਸ਼ਨ ਕਰਨ ਲਈ ਆ ਸਕਦੇ ਹੋ ਜੀ। ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ, ਜਿਸ ਤੋਂ ਸਤਿਗੁਰੂ ਜੀ ਨਿਤਨੇਮ ਕਰਿਆ ਕਰਦੇ ਸਨ, ਅਤੇ ਇੱਕ ਚਰਨ ਜੋੜਾ ਵੀ ਮੌਜੂਦ ਹੈ ਜੀ। ਅੱਜ ਇਸ ਸਥਾਨ 'ਤੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ sri nimsar sahib ji, ਜਿੱਥੇ ਜੋ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ ਜੀ। gurdwara sri nimsar sahib ji ਪਿੰਡ ਦੇ ਚੜ੍ਹਦੇ ਵਾਲੇ ਪਾਸੇ ਲੁਧਿਆਣੇ ਟੋਭੇ ਤੋਂ ਕੰਢੇ 'ਤੇ ਸਤਿਗੁਰੂ ਜੀ ਦਾਤਣ ਕੁਰਲਾ ਕਰਕੇ ਇਸ਼ਨਾਨ ਕਰਿਆ ਕਰਦੇ ਸਨ। ਇੱਕ ਦਿਨ ਆਪਣੀ ਮੌਜ ਵਿੱਚ ਸਤਿਗੁਰੂ ਜੀ ਨੇ ਦਾਤਣ ਕਰਕੇ ਟੋਭੇ 'ਤੇ ਕੰਢੇ 'ਤੇ ਗੱਡ ਦਿੱਤੀ, ਜਿਹੜੀ ਕਿ ਅੱਜ ਵੀ ਨਿੰਮ ਦੇ ਦਰਖਤ ਦੇ ਤੌਰ 'ਤੇ ਮੌਜੂਦ ਹੈ। ਇੱਥੇ ਸਤਿਗੁਰੂ ਜੀ ਦੇ ਪਲੰਘ ਦਾ ਬਾਣ ਅਤੇ ਦੌਣ ਵੀ ਮੌਜੂਦ ਹੈ। ਇੱਥੇ ਸਰੋਵਰ ਵੀ ਸੁਸ਼ੋਭਿਤ ਹੈ। ਹੁਣ ਇੱਥੇ gurdwara sri nimsar sahib ਸੁਸ਼ੋਭਿਤ ਹੈ ਜੀ, ਜੋ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸੰਗਤੋ। ਗੁਰੂ ਸਾਹਿਬ ਜੀ ਨੇ 45 ਦਿਨ ਇਸ ਨਗਰ ਵਿੱਚ ਰਹਿ ਕੇ ਸੰਗਤਾਂ ਨੂੰ ਉਪਦੇਸ਼ ਦਿੱਤਾ।
ਜਾਂਦੇ ਸਮੇਂ ਸੰਗਤਾਂ ਨੂੰ ਸੇਵਾ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਜੀ ਨੇ ਇਹ ਪਵਿੱਤਰ ਵਸਤੂਆਂ ਬਖਸ਼ੀਆਂ। ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ, ਜਿਸ ਤੋਂ ਸਤਿਗੁਰੂ ਜੀ ਆਪ ਨਿਤਨੇਮ ਕਰਿਆ ਕਰਦੇ ਸਨ। 52 ਕਲੀਆਂ ਵਾਲਾ ਚੋਲਾ ਸਾਹਿਬ, ਜਿਸ ਦੀਆਂ ਕਲੀਆਂ ਫੜ ਕੇ 52 ਉਮਰ ਕੈਦੀ ਰਾਜਿਆਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਏ ਸਨ। ਆਪ ਜੀ ਦੇ ਇੱਕ ਚਰਨਾਂ ਦਾ ਜੋੜਾ ਸਾਹਿਬ, ਆਪ ਜੀ ਦੇ ਪਲੰਘ ਸਾਹਿਬ ਦਾ ਬਾਣ ਅਤੇ ਦੌਣ। ਗੁਰੂ ਸਾਹਿਬ ਜੀ ਨੇ ਵਿਦਾਇਗੀ ਸਮੇਂ ਇਹ ਵਰ ਬਖਸ਼ੇ, ਘੁਡਾਣੀ ਨੂੰ ਬਾਹਰੋਂ ਆਇਆ ਦੁਸ਼ਮਣ ਹਰਾ ਨਹੀਂ ਸਕੇਗਾ, ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਣਗੀਆਂ। ਇਹ ਪਿੰਡ ਬਹੁਤ ਵਧੇਗਾ ਫੁੱਲੇਗਾ ਅਤੇ ਘੁਡਾਣੀ ਤੋਂ ਘੁਡਾਣ ਬਣੇਗਾ। ਇੱਥੇ ਹਾਜ਼ਰੀਆਂ ਭਰਨ ਨਾਲ ਗਲਹੀਰਾ ਅਤੇ ਹੋਰ ਬਿਮਾਰੀਆਂ, ਚਮੜੀ ਦੇ ਰੋਗ ਆਦਿ ਦੂਰ ਹੁੰਦੇ ਹਨ ਜੀ। ਜੋ ਵੀ ਸੰਗਤਾਂ ਸੱਚੇ ਮਨ ਨਾਲ ਇਸ ਜਗ੍ਹਾ ਦੇ ਉੱਪਰ ਇਸ਼ਨਾਨ ਕਰਨ ਲਈ ਆਉਂਦੀਆਂ ਨੇ ਜੀ, ਉਹਨਾਂ ਸੰਗਤਾਂ ਦੇ ਸਭ ਦੁੱਖ ਦੂਰ ਹੁੰਦੇ ਹਨ। ਇਹ ਉਹੀ ਦਰਖਤ ਹੈ ਜਿੱਥੇ ਗੁਰੂ ਜੀ ਨੇ ਆਪਣੀ ਮੌਜ ਵਿੱਚ ਆ ਕੇ ਇੱਕ ਟੋਭੇ ਦੇ ਉੱਪਰ ਦਾਤਣ ਨੂੰ ਗੱਡ ਦਿੱਤਾ ਸੀ ਤੇ ਉਹ ਦਾਤਣ ਤੋਂ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਦਰਖਤ ਬਣ ਚੁੱਕਾ ਹੈ ਨਿੰਮ ਦਾ। ਬਿਲਕੁਲ ਦਰਬਾਰ ਸਾਹਿਬ ਦੇ ਗੇਟ ਦੇ ਮੂਹਰੇ ਹੈ ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੰਗਤੋ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਪੜ੍ਹੋ ਜੀ। ਲਓ ਜੀ, ਇਹ ਗੁਰਦੁਆਰਾ ਸਾਹਿਬ ਜੀ ਦਾ ਇੱਧਰਲੇ ਪਾਸੇ ਲੰਗਰ ਹਾਲ ਸੀਗਾ ਜੀ। ਤੁਹਾਨੂੰ ਜੋ ਦਿਖਾ ਰਿਹਾ, ਬਹੁਤ ਹੀ ਜ਼ਿਆਦਾ ਖੁੱਲ੍ਹੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਇਆ ਜੀ। ਉਹ ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਆ ਤੇ ਇੱਧਰਲੇ ਪਾਸੇ ਸਟੈਂਡ ਬਣਿਆ ਸਕੂਟਰ ਮੋਟਰਸਾਈਕਲ ਲਾਉਣ ਲਈ ਜੀ। ਇਹ ਆਪਾਂ ਤੁਹਾਨੂੰ ਨੇੜੇ ਲੈ ਕੇ ਚੱਲਦੇ ਹਾਂ। ਵੀਡੀਓ ਦੇ ਵਿੱਚੋਂ ਹੁਣ ਸਕਰੀਨਸ਼ਾਟ ਲੈ ਲਿਓ ਸੰਗਤੋ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਸਾਰਾ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਪੜ੍ਹੋ ਤੇ ਇਸ ਜਗ੍ਹਾ ਤੇ ਦਰਸ਼ਨ ਕਰਨ ਲਈ ਆਓ ਤੇ ਆਪਣਾ ਜੀਵਨ ਸਫਲਾ ਕਰੋ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਗੁਰਦੁਆਰਾ ਸਾਹਿਬ ਜੀ ਦਾ ਸਾਰਾ ਇਤਿਹਾਸ ਲਿਖਿਆ। 45 ਦਿਨ ਇਸ ਨਗਰ ਵਿੱਚ ਰਹਿ ਕੇ ਸੰਗਤਾਂ ਨੂੰ ਗੁਰੂ ਜੀ ਨੇ ਗੁਰੂ ਨਾਲ ਜੋੜਿਆ। ਇਹ ਸਾਹਮਣੇ ਦੀ ਤਸਵੀਰ ਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਦੇਖੋ ਜੀ ਕਿੰਨੀ ਪਿਆਰੀ ਤਸਵੀਰ ਆ ਰਹੀ ਆ। ਪਰਮਾਤਮਾ ਕਰੇ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਹਮੇਸ਼ਾ ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਮਾਣਨ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ, ਯਾਰਾਂ ਦੋਸਤਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਆਪਾਂ ਇੱਦਾਂ ਹੀ ਤੁਹਾਡੇ ਲਈ ਹੋਰ ਗੁਰਦੁਆਰਾ ਸਾਹਿਬ ਜੀ ਦੀਆਂ ਇਤਿਹਾਸਿਕ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਨਾਲ ਦੀ ਨਾਲ ਦੋਸਤੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੀ ਵੀਡੀਓ ਆਪਾਂ ਤੁਹਾਨੂੰ ਦਿਖਾ ਦਿੱਤੀ ਆ ਸਾਰੀ। ਤੇ ਦੋਸਤੋ ਹੁਣ ਆਪਾਂ ਤੁਹਾਡੇ ਲਈ ਅਗਲੇ ਵੀਡੀਓ ਨਵੀਂ ਲੈ ਕੇ ਆਵਾਂਗੇ ਜੀ। ਇੱਦਾਂ ਹੀ ਮੇਰੇ ਚੈਨਲ ਨਾਲ ਜੁੜੇ ਰਹੋ ਦੋਸਤੋ।
ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਵਧੀਆ ਮਾਹੌਲ ਆ, ਵਧੀਆ ਬੂਟੇ ਲਾਏ ਹੋਏ ਆ gurudwara sahib.
ਦੋਸਤੋ, ਆਪਾਂ ਤੁਹਾਨੂੰ ਦਰਸ਼ਨ ਕਰਾਏ ਜੀ gurudwara nimsar sahib ji ਦੇ, ਜੋ ਕਿ ਪਿੰਡ ghudani ਕਲਾਂ ਦੇ ਵਿੱਚ ਮੌਜੂਦ ਹੈ ਜੀ। gurudwara sahib ਇਤਿਹਾਸਿਕ gurudwara ਜੀ, ਜਿਸ ਧਰਤੀ ਨੂੰ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਭਾਗ ਲਾਏ ਜੀ। ਇਸ ਧਰਤੀ ਨੂੰ ਤੁਹਾਨੂੰ ਆਪਾਂ ਪੁਰਾਣੀ ਸਮੇਂ ਦੀ ਨਿੰਮ ਦੇ ਵੀ ਦਰਸ਼ਨ ਕਰਵਾਏ ਤੇ ਉਹਨਾਂ ਦੇ ਬਾਣ ਦੇ ਵੀ ਦਰਸ਼ਨ ਕਰਵਾਏ ਜੀ। ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਹੋਰ ਨਵੀਆਂ ਧਾਰਮਿਕ ਤੇ ਇੱਦਾਂ ਹੀ gurudwara sahib ਜੀ ਦੀਆਂ ਹਿਸਟਰੀ ਵਾਲੇ gurudwara sahib ਜੀ ਦੀਆਂ, ਜਿਨ੍ਹਾਂ ਨਾਲ ਆਪਣਾ ਇਤਿਹਾਸ ਜੁੜਿਆ ਹੋਇਆ, ਗੁਰੂਆਂ ਦਾ ਇਤਿਹਾਸ ਜੁੜਿਆ ਹੋਇਆ, ਅਗਲੀਆਂ ਸਾਰੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ। ਮਿਲਦੇ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਜੀ।